ਧੰਨ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌੜੀ ਗਵਾਰੇਰੀ ਮਹਲਾ ਪੰਜਵਾਂ। ਕਰਮ ਭੂਮ ਮੈਂ ਬੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਫਲ ਪਾਵੈ ਮਿਟੈ ਜਮ ਤਰਾਸ, ਨਿਤ ਗਾਵੈ ਹਰ ਹਰ ਗੁਣ ਜਾਸ। ਹਰ ਹਰ ਨਾਮ ਅੰਤਰ ਉਰ ਧਾਰ, ਸੀਗਰ ਕਾਰਜ ਲਿਓ ਸਵਾਰ। ਰਹਾਉ। ਆਪਣੇ ਪ੍ਰਭ ਸਿਉ ਹੋ ਸਾਵਧਾਨ, ਤਾਂ ਤੂੰ ਦਰਗਾਹ ਪਾਵੈ ਮਾਨ। ਉਕਤ ਸਿਆਣਪ ਸਗਲੀ ਤਿਆਗ, ਸੰਤ ਜਨਾ ਕੀ ਚਰਨੀ ਲਾਗ। ਸਰਬ ਜੀ ਹੈ ਜਾ ਕੈ ਹਾਥ, ਕਦੇ ਨ ਵਿਛੜੈ ਸਭ ਕੈ ਸਾਥ। ਉਪਾਵ ਛੋੜ ਗਹੁ ਤਿਸ ਕੀ ਓਟ, ਨਿਮਖ ਮਾਹੇ ਹੋਵੈ ਤੇਰੀ ਛੋਟ। ਸਦਾ ਨਿਕਟ ਕਰ ਤਿਸ ਕੋ ਤਿਸ ਨੂੰ ਜਾਨ, ਪ੍ਰਭ ਕੀ ਆਗਿਆ ਸਤ ਕਰਮਾਨ। ਗੁਰ ਕੈ ਬਚਨ ਮਿਟਾਵੋ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਬੜੇ ਹੀ ਵੱਡੇ ਭਾਗਾਂ ਵਾਲੇ ਜੋ ਰੋਜ਼ਾਨਾ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਭਰਦੇ ਹੋ, ਸਤਿਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਦੇ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜੋ ਇਹ ਪਾਵਨ ਸ਼ਬਦ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਗਿਆ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਸੌ ਸਤੱਤਰ ਉੱਤੇ ਸੁਭਾਏ ਬਾਣੀ। ਸਤਿਗੁਰੂ ਮਹਾਰਾਜ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਜੋ ਸਾਨੂੰ ਅੱਜ ਉਪਦੇਸ਼ ਦਿੱਤਾ ਹੈ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ ਰਹਾਉ ਦੀਆਂ ਤੁਕਾਂ। ਮਹਾਰਾਜ ਕਹਿਣ ਲੱਗੇ, ਭਾਈ ਹਰ ਹਰ ਨਾਮ ਅੰਤਰ ਉਰ ਧਾਰ, ਸੀ ਘਰ ਕਾਰਜ ਲਿਓ ਸਵਾਰ। ਉਰ ਦਾ ਅਰਥ ਹੈ ਹਿਰਦੇ ਅੰਦਰ, ਅੰਤਰ ਆਪਣੇ ਅੰਦਰ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲੈ। ਪਰਮਾਤਮਾ ਦੀ ਵਿਚਾਰ ਨੂੰ ਜ਼ਿੰਦਗੀ ਦਾ ਆਧਾਰ ਬਣਾ ਲੈ। ਸੀ ਕਰ ਕਾਰਜ ਲਿਓ ਸਵਾਰ। ਸੀ ਘਰ ਦਾ ਅਰਥ ਹੈ ਛੇਤੀ, ਹੁਣੇ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਬਚਨ ਕਿਹਾ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ। ਉੱਥੇ ਮਹਾਰਾਜ ਨੇ ਸਮਝਾਇਆ, ਕਹਿਣ ਲੱਗੇ ਬੰਦਾ ਉਹ ਕਾਰਜਾਂ ਵੱਲ ਜ਼ਿਆਦੀ ਦੌੜ ਲਾ ਰਿਹਾ ਜਿਹੜੇ ਕਾਰਜ ਸਫਲ ਨਹੀਂ ਹੈ, ਜਿਹੜੇ ਕਾਰਜ ਨਾਲ ਨਹੀਂ ਨਿਭਣੇ। ਪਰ ਜਿਹੜੇ ਕਾਰਜ ਨੇ ਨਾਲ ਜਾਣਾ ਹੈ, ਜਿਹੜੇ ਕਾਰਜ ਨੇ ਸਹਾਈ ਹੋਣਾ ਹੈ, ਕਹਿਣ ਲੱਗੇ ਉਸ ਕਾਰਜ ਵੱਲ ਨਹੀਂ ਤੁਰਦਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਪਾਪ ਦੇ ਕੰਮ ਵਿੱਚ ਦੇਰੀ ਕਰਿਆ ਕਰ, ਮਾੜੇ ਕਰਮ ਦੇ ਵਿੱਚ ਦੇਰੀ ਕਰਿਆ ਕਰ, ਧਰਮ ਦੇ ਕਾਰਜਾਂ ਵਿੱਚ ਪਹਿਲ ਦਿਆ ਕਰ, ਵੱਧ ਚੜ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਕਰ। ਕਹਿਣ ਲੱਗੇ ਇਹ ਜਿਹੜਾ ਕਾਰਜ ਹੈ ਤੇਰੇ ਨਾਲ ਨਿਭਣਾ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਹਰ ਹਰ ਨਾਮ ਅੰਤਰ ਉਰ ਧਾਰ, ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਵਸਾ ਲੈ। ਮਹਾਰਾਜ ਹੁਣ ਨਾਮ ਕਿੱਦਾਂ ਵਸੇਗਾ? ਜਪ ਤਾਂ ਮੈਂ ਰਿਹਾ ਹੀ ਹਾਂ, ਪਾਠ ਵੀ ਕਰ ਰਿਹਾ, ਗਿਆਨੀ ਜੀ ਨੇ ਆਖਿਆ ਸੀ ਗੁਰੂ ਘਰ ਵੀ ਜਾਇਆ ਕਰ, ਮੈਂ ਉਹ ਵੀ ਕਰਨਾ ਸ਼ੁਰੂ ਕਰ ਦਿਆ। ਹੁਣ ਹਿਰਦੇ ਵਿੱਚ ਧਾਰਨਾ ਕਿਵੇਂ? ਉਹ ਧਾਰਿਆ ਭਗਤ ਨਾਮਦੇਵ ਜੀ ਨੇ, ਭਗਤ ਤਰਲੋਚਨ ਜੀ ਨੇ। ਨਾਮਾ ਕਹੇ ਤਰਲੋਚਨਾ, ਮੁਖ ਤੇ ਰਾਮ ਸੰਭਾਲ, ਹਾਥ ਪਾਮ ਸਭ ਕਾਮ ਕਰ, ਜੀਤ ਨਿਰੰਜਨ ਨਾਲ। ਆ ਹੈ ਧਾਰਨਾ। ਹਜੂਰ ਪਾਤਸ਼ਾਹ ਕਹਿਣ ਲੱਗੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ ਮਰਜ਼ੀ ਕਾਰਜ ਕਰ, ਪਰ ਤੇਰਾ ਚਿੱਤ ਪ੍ਰਮਾਤਮਾ ਨਾਲ ਜੁੜਿਆ ਹੋਵੇ, ਤੂੰ ਹਰਖ ਸੋਗ ਤੇ ਰਹੇ ਨਿਆਰੋ। ਖੁਸ਼ੀ ਗਮੀ ਦੇ ਵਿੱਚ ਇੱਕ ਸਮਾਨ ਰਹਿਣ ਦੀ ਜਾਚ ਸਿੱਖ ਲਵੇ। ਇੱਕ ਘਟਨਾ ਮਿਲਦੀ ਹੈ ਆਪਾਂ ਨੂੰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਜੀਵਨ ਦੇ ਵਿੱਚ। ਮਹਾਰਾਜ ਕੋਲ ਇੱਕ ਸਿੱਖ ਆਉਂਦਾ ਹੈ ਭਾਈ ਕਦਾਰਾ। ਕਹਿਣ ਲੱਗਾ ਸਤਿਗੁਰੂ ਭਾਈ ਗੁਰਦਾਸ ਜੀ ਕਹਿੰਦੇ ਨੇ, ਸੇਵਕ ਹੋਏ ਸੰਜੀਦ ਨਾ ਹੱਸਣ ਰੋਵਣਾ। ਕਿ ਜਿਹੜਾ ਸਿੱਖ ਹੈ ਉਹ ਖੁਸ਼ੀ ਗਮੀ ਤੋਂ ਨਿਆਰਾ ਰਹਿੰਦਾ ਹੈ, ਹਰਖ ਸੋਗ ਤੋਂ ਨਿਆਰਾ ਰਹਿੰਦਾ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਕਦਾਰਿਆ ਗੁਜਰਾਤ ਚਲਾ ਜਾ। ਮਹਾਰਾਜ ਨੇ ਇਹ ਨਹੀਂ ਕਿਹਾ ਕਿ ਮੈਨੂੰ ਵੇਖ ਲੈ, ਤੇਰਾ ਕੀ ਆ ਮੀਠਾ ਲਾਗੇ ਵਾਲੀ ਵਿਚਾਰਧਾਰਾ ਨਹੀਂ। ਮਹਾਰਾਜ ਕਹਿਣ ਲੱਗੇ ਗੁਜਰਾਤ ਚਲਾ। ਇਹ ਗੁਜਰਾਤ ਲਾਹੌਰ ਵਾਲਾ ਹੈ ਜੀ, ਅੱਜ ਵਾਲਾ ਨਹੀਂ, ਇੰਡੀਆ ਵਾਲਾ, ਇਹ ਲਾਹੌਰ ਵਾਲੇ ਗੁਜਰਾਤ। ਕਹਿਣ ਲੱਗੇ ਉੱਥੇ ਚਲਾ ਜਾ, ਉੱਥੇ ਸਾਡਾ ਇੱਕ ਸਿੱਖ ਹੈ ਭਾਈ ਭਿਖਾਰੀ, ਉਹਦੇ ਕੋਲ ਚਲੇ ਜਾ, ਤੈਨੂੰ ਸਾਰੀ ਗੱਲ ਸਮਝ ਵਿੱਚ ਆ ਜਾਏਗੀ। ਇਹ ਸਿੱਖ ਪਹੁੰਚਿਆ, ਇਹਨੇ ਨਗਰ ਦੇ ਬਾਹਰ-ਬਾਹਰ ਪੁੱਛਿਆ ਕਿ ਇੱਥੇ ਭਾਈ ਭਿਖਾਰੀ ਦਾ ਘਰ ਕਿਹੜਾ ਹੈ, ਭਿਖਾਰੀ ਦਾ। ਬਾਹਰ ਦੇ ਲੋਕਾਂ ਨੇ ਦੱਸਿਆ, ਕਹਿਣ ਲੱਗੇ ਉਹ ਫਲਾਨੀ ਗਲੀ 'ਚ ਚਲਾ ਜਾ, ਉੱਥੇ ਟੈਂਟ ਲੱਗਿਆ ਏ, ਉੱਥੇ ਬੀਬੀਆਂ ਨਾਚ ਗਾਣ ਕਰ ਰਹੀਆਂ ਪਈਆਂ ਨੇ, ਗੀਤ ਗਾ ਰਹੀਆਂ ਨੇ ਖੁਸ਼ੀ ਦੇ, ਜਾਂ ਉੱਥੇ ਚਲਾ ਜਾ, ਉੱਥੇ ਵਿਆਹ ਦਾ ਮਾਹੌਲ ਹੈ, ਉਹਨਾਂ ਦੇ ਪੁੱਤਰ ਦਾ ਵਿਆਹ ਵਾ, ਉਹੀ ਘਰ ਉਹਨਾਂ ਦਾ, ਟੈਂਟ ਲੱਗਿਆ ਹੋਇਆ। ਇਹ ਚਲਾ ਗਿਆ। ਜਦੋਂ ਅੰਦਰ ਗਿਆ ਤੇ ਪੁੱਛਿਆ ਕਿ ਭਾਈ ਭਿਖਾਰੀ ਜੀ ਨੂੰ ਮਿਲਣਾ ਹੈ। ਚਾਰੇ ਪਾਸੇ ਦੇਖ ਰਿਹਾ ਹੈ, ਖੁਸ਼ੀ ਦਾ ਮਾਹੌਲ ਹੈ, ਕੋਈ ਨੱਚ ਰਿਹਾ ਹੈ, ਬਾਤਾਂ ਕਰ ਰਿਹਾ ਹੈ, ਕੋਈ ਕੁਝ ਕਰ ਰਿਹਾ, ਹਲਵਾਈ ਲੱਗੇ ਹੋਏ ਨੇ, ਮਠਿਆਈਆਂ ਵੰਡ ਰਹੀਆਂ ਪਈਆਂ ਨੇ। ਇਹਨੇ ਭਾਈ ਭਿਖਾਰੀ ਦੇ ਪੁੱਤਰ ਨੂੰ ਪੁੱਛਿਆ ਕਿ ਭਾਈ ਭਿਖਾਰੀ ਜੀ ਕਿੱਥੇ ਨੇ? ਉਹ ਕਹਿਣ ਲੱਗਾ ਪਿਛਲੇ ਕਮਰੇ 'ਚ ਚਲੇ ਜਾਓ, ਉੱਥੇ ਬੈਠੇ ਹੋਏ ਨੇ। ਇਹ ਅੰਦਰ ਗਿਆ, ਕੀ ਦੇਖਦਾ ਪਿਆ ਹੈ? ਭਾਈ ਭਿਖਾਰੀ ਭਿਖਾਰੀ ਜੀ ਤੱਪੜ ਸੀਰੇ ਪਏ ਆ। ਜਦੋਂ ਭਾਈ ਕਧਾਰੇ ਨੇ ਜਾ ਕੇ ਦੱਸਿਆ ਕਿ ਮੈਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭੇਜਿਆ ਹੈ, ਅੰਮ੍ਰਿਤਸਰ ਦੀ ਧਰਤੀ ਤੋਂ ਆਇਆ ਹੈ। ਭਾਈ ਭਿਖਾਰੀ ਜੀ ਨੇ ਇਹਨੂੰ ਮੱਥਾ ਟੇਕਤਾ, ਕਹਿਣ ਲੱਗਾ ਤੂੰ ਸਤਿਗੁਰੂ ਦੇ ਘਰੋਂ ਆਇਆ ਹੈ, ਮੈਂ ਤੇਰੇ ਵਿੱਚ ਸਤਿਗੁਰੂ ਦੇ ਦਰਸ਼ਨ ਕੀਤੇ। ਇਹਨੂੰ ਬਿਠਾਇਆ, ਜਲ ਪਾਣੀ ਛਕਾਇਆ। ਭਾਈ ਭਿਖਾਰੀ ਜੀ ਤੱਪੜ ਸੀ ਜਾ ਰਹੇ ਪਏ ਆ। ਇਹ ਸਿੱਖ ਦੇਖ ਕੇ ਬੜਾ ਹੈਰਾਨ ਹੋ ਰਿਹਾ ਪਿਆ ਹੈ ਕਿ ਬਾਹਰ ਖੁਸ਼ੀ ਦਾ ਮਾਹੌਲ ਹੈ, ਇਹ ਅੰਦਰ ਤੱਪੜ ਸੀ ਜਾ ਰਹੇ, ਆਪੇ ਇਕੱਲੇ ਬੈਠੇ ਨੇ। ਗੱਲ ਸਮਝ 'ਚ ਨਹੀਂ ਪੈ ਰਹੀ। ਥੋੜਾ ਸਮਾਂ ਬੀਤਿਆ, ਭਾਈ ਭਿਖਾਰੀ ਜੀ ਕਹਿਣ ਲੱਗੇ, ਭਾਈ ਕਦਾਰਾ ਜੀ ਤੁਸੀਂ ਰੁਕੋ, ਮੈਂ ਬਾਹਰੋਂ ਮਾੜਾ ਜਿਹਾ ਸਮਾਨ ਲੈ ਕੇ ਆ ਜਾਵਾਂ। ਭਾਈ ਭਿਖਾਰੀ ਬਾਹਰ ਗਏ, ਸੁੱਕੀਆਂ ਲੱਕੜਾਂ ਦਾ ਪੰਡ ਬੰਨ੍ਹ ਕੇ ਘਰ ਲੈ ਆਏ।
ਆ ਕੇ ਥੋੜਾ ਚਿਰ ਗੱਲਬਾਤ ਕੀਤੀ, ਭਾਈ ਕਦਾਰਾ ਜੀ ਵਾਸਤੇ ਬਿਸਤਰਾ ਲਗਾ ਦਿੱਤਾ, ਸਾਰਾ ਇੰਤਜ਼ਾਮ ਕਰ ਦਿੱਤਾ। ਅਜੇ ਥੋੜੀ ਦੇਰ ਹੀ ਬੀਤੀ ਹੈ, ਕੁਝ ਘੰਟੇ ਹੀ ਬੀਤੇ ਨੇ, ਇੰਨੇ ਨੂੰ ਕੁਝ ਡਾਕੂਆਂ ਧਾੜਵੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਨਗਰ ਦੇ ਉੱਤੇ, ਪਿੰਡ ਦੇ ਉੱਤੇ। ਜਦੋਂ ਹਮਲਾ ਕੀਤਾ ਗਿਆ ਤੇ ਪਿੰਡ ਦੇ ਨੌਜਵਾਨ ਉਹਨਾਂ ਡਾਕੂਆਂ ਦੇ ਪਿੱਛੇ ਗਏ ਨੇ। ਜਦੋਂ ਡਾਕੂਆਂ ਦੇ ਪਿੱਛੇ ਗਏ ਤੇ ਉਹਨਾਂ ਦੇ ਵਿੱਚ ਗੋਲੀ ਚੱਲੀ ਹੈ। ਜਦੋਂ ਗੋਲੀ ਚੱਲਦੀ ਹੈ ਤੇ ਉਹ ਜਿਹੜੀ ਗੋਲੀ ਹੈ ਇੱਕ ਨੌਜਵਾਨ ਨੂੰ ਲੱਗ ਜਾਂਦੀ ਹੈ। ਉਹ ਜਿਸ ਨੌਜਵਾਨ ਨੂੰ ਗੋਲੀ ਲੱਗੀ, ਉਹ ਨੌਜਵਾਨ ਕੋਈ ਹੋਰ ਨਹੀਂ ਹੈ, ਉਹ ਭਾਈ ਭਿਖਾਰੀ ਦਾ ਉਹ ਪੁੱਤਰ ਹੈ ਜਿਹਦੀ ਸਵੇਰੇ ਬਰਾਤ ਚੜ੍ਹਨੀ ਹੈ। ਜਿਸ ਲਾੜੇ ਦੀ ਬਰਾਤ ਚੜ੍ਹਨੀ ਹੈ ਉਹ ਬੱਚਾ ਹੈ। ਨਗਰ ਦੇ ਵਿੱਚੋਂ ਇੱਕ ਆਇਆ, ਉਹਨੇ ਆਖਿਆ, ਭਾਈ ਭਿਖਾਰੀ ਜੀ, ਤੁਹਾਡੇ ਪੁੱਤਰ ਨੂੰ ਗੋਲੀ ਲੱਗ ਗਈ ਹੈ ਤੇ ਉਹਦੀ ਮੌਤ ਹੋ ਗਈ ਹੈ। ਭਾਈ ਭਿਖਾਰੀ ਜੀ ਆਪਣੀ ਉਸੇ ਹੀ ਅਵਸਥਾ ਦੇ ਵਿੱਚ ਭਾਈ ਕਦਾਰੇ ਕੋਲ ਰਿਹਾ ਨਾ ਗਿਆ, ਉਹਨੇ ਪੁੱਛ ਹੀ ਲਿਆ। ਕਹਿਣ ਲੱਗੇ, ਭਾਈ ਭਿਖਾਰੀ ਜੀ, ਤੁਹਾਨੂੰ ਪਤਾ ਹੈ ਕਿ ਤੁਹਾਡੇ ਪੁੱਤਰ ਦੀ ਮੌਤ ਹੋ ਗਈ ਹੈ, ਜੇ ਤੁਹਾਨੂੰ ਇਸ ਗੱਲ ਬਾਰੇ ਪਤਾ ਸੀ, ਤੁਸੀਂ ਕੋਈ ਤੁਹਾਡੇ ਚਿਹਰੇ ਤੇ ਗਮ ਨਹੀਂ ਹੈ, ਨਾ ਰੋਣਾ ਹੈ, ਕੁਛ ਨਹੀਂ ਹੈ, ਤੁਹਾਨੂੰ ਸਾਰਾ ਕੁਝ ਪਤਾ ਸੀ? ਕਹਿਣ ਲੱਗੇ, ਹਾਂ, ਮੈਨੂੰ ਪਤਾ ਸੀ ਮੇਰੇ ਪੁੱਤਰ ਦੀ ਮੌਤ ਹੋ ਜਾਣੀ ਹੈ। ਤੇ ਕਹਿਣ ਲੱਗੇ, ਜੇ ਤੁਹਾਨੂੰ ਪਤਾ ਹੀ ਸੀ ਤੇ ਤੁਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਹਿ ਕੇ ਆਪਣੇ ਪੁੱਤ ਦੀ ਜਾਨ ਬਖਸ਼ ਲੈਂਦੇ। ਭਾਈ ਕਦਾਰਾ ਜੀ ਨੂੰ ਭਾਈ ਭਿਖਾਰੀ ਕਹਿਣ ਲੱਗੇ, ਕਦਾਰਿਆ, ਗੁਰੂ ਕੋਲ ਝੂਠ ਨਹੀਂ ਮੰਗੀਦਾ, ਸੱਚ ਮੰਗੀਦਾ। ਗੁਰੂ ਕੋਲ ਝੂਠ ਨਹੀਂ ਮੰਗੀਦਾ, ਸੱਚ ਮੰਗੀਦਾ ਹੈ। ਕਹਿਣ ਲੱਗੇ, ਜੇ ਤੁਹਾਨੂੰ ਪਤਾ ਸੀ? ਕਹਿਣ ਲੱਗੇ, ਮੈਨੂੰ ਪਤਾ ਸੀ ਮੇਰੇ ਪੁੱਤ ਦੀ ਮੌਤ ਹੋ ਜਾਣੀ ਹੈ, ਮੈਂ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਿਆ ਸੀ, ਮੈਂ ਤੱਪੜ ਲੋਕਾਂ ਦੇ ਅਫਸੋਸ ਕਰਨ ਵਾਸਤੇ ਬਣਾ ਲਿਆ ਸੀ, ਸੁੱਕੀਆਂ ਲੱਕੜਾਂ ਦਾ ਇੰਤਜ਼ਾਮ ਕਰ ਲਿਆ ਸੀ ਸੰਸਕਾਰ ਵਾਸਤੇ। ਪਿਆਰਿਓ, ਭਾਈ ਗੁਰਦਾਸ ਜੀ ਕਹਿਣ ਲੱਗੇ, ਸੇਵਕ ਹੋਏ ਸੰਜੀਦ ਨਾ ਹੱਸਣ ਰੋਵਣਾ। ਜਿਹੜਾ ਗੁਰੂ ਦਾ ਸੇਵਕ ਹੈ ਉਹ ਗੁਰੂ ਦੇ ਭਾਣੇ ਦੇ ਵਿੱਚ ਰਹਿੰਦਾ ਹੈ। ਕਹਿਣ ਲੱਗੇ, ਜਿਵੇਂ ਕਿਸੇ ਮੁਸਲਮਾਨ ਭਰਾ ਨੂੰ ਪੁੱਛੀਏ ਕਿ ਤੈਨੂੰ ਸਭ ਤੋਂ ਵਧੀਆ ਕੀ ਲੱਗਦਾ ਹੈ, ਕੀ ਦਈਏ, ਉਹ ਕਹਿਣ ਲੱਗਾ ਮੈਨੂੰ ਈਦ ਦਾ ਚੰਦ ਮੁਬਾਰਕ ਹੈ, ਕਿਉਂਕਿ ਉਹਨਾਂ ਲਈ ਈਦ ਦਾ ਚੰਦ ਬਹੁਤ ਵੱਡਾ ਦਿਨ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਹਰ ਹਰ ਨਾਮ ਅੰਤਰ ਉਰ ਧਾਰ, ਸੀਗਰ ਕਾਰਜ ਲਿਓ ਸਵਾਰ। ਕਹਿਣ ਲੱਗੇ ਛੇਤੀ ਨਾਲ ਆਪਣਾ ਕਾਰਜ ਸਵਾਰ ਲੈ। ਕਾਰਜ ਕੀ ਹੈ? ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿਣ ਲੱਗੇ ਆ ਹੈ ਕਾਰਜ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਕਾਰਜ ਕੀ ਹੈ? ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕਹਿਣ ਲੱਗੇ ਛੇਤੀ ਨਾਲ ਇਸ ਕਾਰਜ ਨੂੰ ਸਵਾਰ ਲੈ। ਹਜੂਰ ਪਾਤਸ਼ਾਹ ਨੇ ਪਹਿਲੇ ਬੰਦ ਵਿੱਚ ਕਿਰਪਾ ਕੀਤੀ। ਕਰਮ ਭੂਮ ਮੈਂ ਬੋ ਨਾਮ। ਭੂਮ ਕਹਿੰਦੇ ਨੇ ਧਰਤੀ ਨੂੰ। ਹਜੂਰ ਪਾਤਸ਼ਾਹ ਕਹਿਣ ਲੱਗੇ ਉਹ ਧਰਤੀ ਵਿੱਚ ਕਰਮ ਬੀਜੇ ਜਾ ਸਕਦੇ ਹੈ। ਬੋ ਦਾ ਅਰਥ ਹੈ ਬੀਜੋ। ਕਰਮ ਭੂਮ ਮੈਂ ਬੋ ਨਾਮ, ਪੂਰਨ ਹੋਏ ਤੁਮਾਰਾ ਕਾਮ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਸ਼ਬਦ ਪੜ੍ਹਦੇ ਹਾਂ ਸ੍ਰੀ ਰਾਗ ਦੇ ਵਿੱਚ। ਸਤਿਗੁਰੂ ਮਹਾਰਾਜ ਨੇ ਸੋਰਠ ਰਾਗ ਦੇ ਅੰਦਰ, ਸੱਚ ਮਾਫੀ ਚਾਹੁੰਦਾ, ਸਤਿਗੁਰ ਪਾਤਸ਼ਾਹ ਨੇ ਉੱਥੇ ਬੜੀ ਸੋਹਣੀ ਬਾਤ ਆਖੀ। ਹਜੂਰ ਮਹਾਰਾਜ ਕਹਿਣ ਲੱਗੇ ਭਾਈ ਬੀਜਣਾ ਕੀ ਹੈ? ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਸਤਿਗੁਰੂ ਮਹਾਰਾਜ ਕਹਿਣ ਲੱਗੇ ਆਪਣੇ ਮਨ ਨੂੰ ਹਾਲੀ ਵਰਗਾ ਬਣਾ ਲੈ। ਹਾਲੀ ਸਮਝਦੇ ਹੋ? ਹਲ ਉਹ ਕਿੱਡਾ ਮਜ਼ਬੂਤ ਹੁੰਦਾ ਹੈ, ਮਿੱਟੀ ਦੇ ਵਿੱਚ ਵਾਹਿਆ ਜਾਂਦਾ ਹੈ ਨਾ, ਉਹ ਮਿੱਟੀ ਨੂੰ ਪੁੱਟ ਦਿੰਦਾ ਹੈ। ਕਹਿਣ ਲੱਗੇ ਆਪਣੇ ਮਨ ਨੂੰ ਹਾਲੀ ਬਣਾ, ਮਨ ਹਾਲੀ ਕਿਰਸਾਣੀ ਕਰਨੀ, ਆਪਣੀ ਕਰਨੀ ਨੂੰ ਕਿਰਸਾਣੀ ਬਣਾ ਲੈ। ਸ਼ਰਮ ਪਾਣੀ ਤਨ ਖੇਤ, ਉਹਦੇ ਵਿੱਚ ਮਿਹਨਤ ਦਾ ਪਾਣੀ ਪਾ। ਸ਼ਰਮ ਪਾਣੀ ਤਨ ਖੇਤ, ਆਪਣੀ ਮਿਹਨਤ ਦਾ ਪਾਣੀ ਪਾ ਉਹਦੇ ਖੇਤ ਦੇ ਵਿੱਚ, ਸਰੀਰ ਰੂਪ ਖੇਤ ਦੇ ਵਿੱਚ। ਫਿਰ ਕਹਿੰਦੇ ਕਰਨਾ ਕੀ ਹੈ? ਜਦੋਂ ਹਲ ਵਾਹ ਲਿਆ ਹੈ, ਖੇਤ ਨੂੰ ਜੋਤ ਲਿਆ ਹੈ, ਫਿਰ ਕਰਨਾ ਕੀ ਹੈ? ਨਾਮ ਬੀਜ ਕਰਮ ਭੂਮ ਮੈਂ ਬੋ ਨਾਮ। ਕਹਿਣ ਲੱਗੇ ਨਾਮ ਬੀਜ, ਹੁਣ ਇਹਦੇ ਵਿੱਚ ਨਾਮ ਦਾ ਬੀਜ ਪਾ ਲੈ।
ਨਾਮ ਬੀਜ ਸੰਤੋਖ ਸੁਹਾਗਾ। ਕਹਿਣ ਲੱਗੇ ਇੱਕ ਕੰਮ ਨਾ ਕਰੀ ਕਿ ਹੁਣ ਤੂੰ ਨਿਤਨੇਮ ਕਰਨ ਲੱਗ ਗਿਆ ਹੈ, ਗੁਰਦੁਆਰੇ ਆਉਣ ਲੱਗ ਗਿਆ ਹੈ, ਸਿਮਰਨ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ, ਇਸ ਤੋਂ ਅਗਲਾ ਕਰਮ ਵੀ ਹੈ। ਕਹਿਣ ਲੱਗੇ ਮਹਾਰਾਜ ਉਹ ਕਿਹੜਾ ਹੈ? ਨਾਮ ਬੀਜ ਕੱਲਾ ਬੀਜ ਕੇ ਛੱਡ ਨਾ ਦਈ, ਕਿਸਾਨ ਦੇਖੋ ਕਦੇ ਛੱਡਦਾ ਨਹੀਂ ਹੈ। ਸੰਤੋਖ ਸੁਹਾਗਾ, ਕਹਿਣ ਲੱਗੇ ਸੰਤੋਖ ਦਾ ਸੁਹਾਗਾ ਫੇਰ, ਇਹਦੇ ਉੱਤੇ ਸੰਤੋਖ ਦਾ ਸੁਹਾਗਾ ਫੇਰ ਦੇ। ਰੱਖ ਗਰੀਬੀ ਵੇਸ, ਗਰੀਬੀ ਵੇਸ ਤੋਂ ਭਾਵ ਇਹ ਨਹੀਂ ਹੈ ਕਿ ਜੇ ਹੁਣ ਤੂੰ ਬਾਣੀ ਪੜ੍ਹਨ ਲੱਗ ਗਿਆ ਹੈ, ਗੁਰੂ ਘਰ ਆ ਰਿਹਾ ਹੈ, ਮੱਥਾ ਟੇਕ ਰਿਹਾ ਹੈ, ਸਿਮਰਨ ਕਰ ਰਿਹਾ ਹੈ ਤੇ ਤੂੰ ਓਦਾਂ ਦਾ ਲਿਬਾਸ ਪਾ ਲਾ। ਨਹੀਂ, ਮਹਾਰਾਜ ਕਹਿਣ ਲੱਗੇ ਸਿੱਖਾ ਤੇਰੇ ਕੋਲ ਹਰੇਕ ਚੀਜ਼ ਹੋਵੇ, ਸੋਹਣਾ ਘਰ ਹੋਵੇ, ਵਧੀਆ ਗੱਡੀ ਹੋਵੇ, ਵਧੀਆ ਪੈਸਾ ਹੋਵੇ, ਕਿਸੇ ਗੱਲ ਦੀ ਮਹਾਰਾਜ ਨੇ ਬਾਣੀ ਤੇ ਮਨਾਹੀ ਨਹੀਂ ਕੀਤੀ। ਪਰ ਕਹਿਣ ਲੱਗੇ ਸਾਰਾ ਕੁਝ ਹੁੰਦਿਆਂ ਹੋਇਆਂ ਤੂੰ ਗੁਰੂ ਦੇ ਭੈ ਦੇ ਵਿੱਚ, ਗੁਰੂ ਦੀ ਨਿਮਰਤਾ ਦੇ ਵਿੱਚ ਰਹਿਣਾ ਵੀ ਸਿੱਖ ਲੈ। ਰੱਖ ਗਰੀਬੀ ਵੇਸ ਦਾ ਅਰਥ ਹੈ ਨਿਮਰਤਾ ਦੇ ਵਿੱਚ, ਨਿਮਰਤਾ ਵਾਲਾ ਭੇਸ ਹੋਵੇ ਤੇਰੇ ਕੋਲ। ਇਹਨਾਂ ਚੀਜ਼ਾਂ ਦਾ ਮਾਣ ਨਹੀਂ ਕਰਨਾ, ਇਹਨਾਂ ਚੀਜ਼ਾਂ ਦਾ ਮਾਣ ਨਹੀਂ ਕਰਨਾ, ਇਹਨਾਂ ਨੂੰ ਆਪਣੇ ਕੰਟਰੋਲ ਦੇ ਵਿੱਚ, ਵਸ ਦੇ ਵਿੱਚ ਰੱਖਣਾ ਹੈ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ। ਕਰਮ ਭੂਮੈ ਬੋਵੋ ਨਾਮ, ਪੂਰਨ ਹੋਏ ਤੁਮਾਰੋ ਕਾਮ। ਕਹਿਣ ਲੱਗੇ ਜਦੋਂ ਇਹ ਨਾਮ ਵਾਲਾ ਕਰਮ ਬੀਜੇਗਾ ਨਾ, ਮਹਾਰਾਜ ਕਹਿਣ ਲੱਗੇ ਫਿਰ ਤੇਰਾ ਹਰੇਕ ਕਾਰਜ ਪੂਰਾ ਹੋਏਗਾ। ਫਲ ਪਾਵੈ ਮਿਟੈ ਜਮ ਤਰਾਸ। ਹਜ਼ੂਰ ਪਾਤਸ਼ਾਹ ਕਹਿਣ ਲੱਗੇ ਫਿਰ ਫਲ ਵੀ ਮਿਲੇਗਾ। ਕਰਮ ਕਰੋਗੇ ਫਲ ਮਿਲੇਗਾ, ਅੱਜ ਨਹੀਂ ਤੇ ਕੱਲ ਮਿਲੇਗਾ। ਕਹਿਣ ਲੱਗੇ ਬੰਦਿਆ ਤੂੰ ਕਰਮ ਕਰਦਾ ਜਾ, ਤੂੰ ਇਹ ਨਾ ਦੇਖ ਕਿ ਅੱਜ ਫਲ ਨਹੀਂ ਮਿਲਿਆ, ਅੱਜ ਨਹੀਂ ਤੇ ਕੱਲ ਮਿਲੇਗਾ। ਬੰਦਾ ਮਿਹਨਤੀ ਹੋਏ, ਉਹਦੀ ਮਿਹਨਤ ਦਾ ਰੱਬ ਨੂੰ ਫਲ ਦੇਣਾ ਪੈਂਦਾ ਹੈ। ਤੁਸੀਂ ਮਿਹਨਤ ਕਰੀ ਚਲੋ, ਕਿਸੇ ਵੀ ਕਾਰਜ 'ਚ ਲੱਗ ਜਾਓ, ਆਪਣੇ ਕਿਸੇ ਵੀ ਕਾਰਜ ਨੂੰ ਇਮਾਨਦਾਰੀ ਨਾਲ ਕਰਨਾ ਸ਼ੁਰੂ ਕਰ ਦਿਓ, ਰੱਬ ਨੂੰ ਉਸ ਮਿਹਨਤ ਦਾ ਫਲ ਦੇਣਾ ਪੈਣਾ ਹੈ। ਹਜ਼ੂਰ ਪਾਤਸ਼ਾਹ ਕਹਿਣ ਲੱਗੇ ਫਲ ਪਾਵੇਂ ਮਿਟੈ ਜਮ ਤਰਾਸ। ਕਹਿਣ ਲੱਗੇ ਫਿਰ ਤੇਰੇ ਅੰਦਰੋਂ ਮੌਤ ਦਾ ਡਰ ਖਤਮ ਹੋ ਜਾਏਗਾ। ਨਿਤ ਗਾਵੇਂ ਹਰ ਗੁਣ ਜਾਸ, ਤੇ ਹਮੇਸ਼ਾ ਰੱਬ ਦੇ ਗੁਣਾਂ ਨੂੰ ਗਾਇਆ ਕਰ, ਪਰਮਾਤਮਾ ਦੇ ਨਾਮ ਨੂੰ ਜਪਿਆ ਕਰ। ਹਜ਼ੂਰ ਪਾਤਸ਼ਾਹ ਨੇ ਦੂਸਰੇ ਬੰਦ ਵਿੱਚ ਕਿਰਪਾ ਕੀਤੀ, ਆਪਣੇ ਪ੍ਰਭ ਸੋ ਹੋ ਸਾਵਧਾਨ।
ਕਹਿਣ ਲੱਗੇ ਆਪਣੇ ਪ੍ਰਭੂ ਦੇ ਨਾਲ ਸਾਵਧਾਨ ਦਾ ਅਰਥ ਹੈ ਸੁਚੇਤ ਹੋ ਜਾ, ਸੁਚੇਤ ਹੋ ਕੇ ਕਾਰਜ ਕਰ, ਕਿਉਂਕਿ ਜਿਹੜੇ ਵਿਕਾਰ ਹੈ ਨਾ ਤੈਨੂੰ ਠੱਗਦੇ ਪਏ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿਣ ਲੱਗੇ ਇਹ ਜਿਹੜੇ ਵਿਕਾਰ ਨੇ ਤੈਨੂੰ ਤੇਰੇ ਮੂਲ ਨਾਲੋਂ ਭਟਕਾਉਂਦੇ ਨੇ। ਕਹਿਣ ਲੱਗੇ ਸੁਚੇਤ ਹੋ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾ, ਆਪਣੇ ਪ੍ਰਭ ਸਿਉ ਹੋ ਸਾਵਧਾਨ, ਤਾਂ ਤੂੰ ਦਰਗਾਹ ਪਾਵੇਂ ਮਾਨ। ਜਦੋਂ ਰੱਬ ਦੀ ਦਰਗਾਹ ਦੇ ਵਿੱਚ ਉਦੋਂ ਮਾਨ ਮਿਲਣਾ ਹੈ ਜਦੋਂ ਤੂੰ ਆਪਣੇ ਕਾਰਜ ਪ੍ਰਤੀ ਇਮਾਨਦਾਰ ਹੋ ਗਿਆ। ਤੂੰ ਆਪਣੇ ਤੈਨੂੰ ਪਤਾ ਲੱਗ ਗਿਆ ਕਿ ਮੇਰਾ ਅਸਲ ਮਨੋਰਥ ਕੀ ਹੈ, ਮੇਰਾ ਟੀਚਾ ਕੀ ਹੈ। ਜਿਸ ਬੱਚੇ ਨੂੰ ਆਪਣੇ ਟੀਚੇ ਬਾਰੇ ਨਹੀਂ ਪਤਾ, ਆਪਣੇ ਮਨੋਰਥ ਬਾਰੇ ਨਹੀਂ ਪਤਾ, ਉਹ ਕਦੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਏਗਾ। ਕਾਮਯਾਬੀਆਂ ਉਹਨਾਂ ਨੂੰ ਮਿਲਦੀਆਂ ਨੇ ਜਿਨ੍ਹਾਂ ਨੇ ਟੀਚਾ ਚੁਣਿਆ ਹੈ, ਜਿਨ੍ਹਾਂ ਨੂੰ ਪਤਾ ਹੈ ਅਸੀਂ ਉਸ ਮੰਜ਼ਿਲ ਤੇ ਪਹੁੰਚਣਾ ਹੈ। ਹੁਸ਼ਿਆਰਪੁਰ ਇਲਾਕੇ ਦਾ ਪੰਜ ਸਾਲ ਦਾ ਬੱਚਾ ਮਾਊਂਟ ਐਵਰੈਸਟ ਤੇ ਪਹੁੰਚ ਗਿਆ। ਟੀਚੇ ਹੈ ਨਾ ਅੰਦਰ, ਜਿਨ੍ਹਾਂ ਨੇ ਟੀਚੇ ਚੁਣੇ ਹੋਏ ਆ, ਮੰਜ਼ਿਲਾਂ ਤੈਅ ਕਰਨੀਆਂ ਨੇ, ਉਹ ਤੁਰ ਪੈਂਦੇ ਨੇ। ਜਿਨ੍ਹਾਂ ਨੇ ਮੰਜ਼ਿਲ ਨਹੀਂ ਨਾ ਪਾਣੀ, ਉਹ ਘਰੇ ਬੈਠੇ, ਉਹ ਕਹਿਣ ਲੱਗੇ ਰਹਿਣ ਦੋ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇ, ਚੱਲਾਂ ਤਾਂ ਭਿੱਜੈ ਕੰਬਲੀ, ਰਾਹਾਂ ਤਾਂ ਟੁੱਟੇ ਨੇ, ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੇ ਮੇ, ਜਾਏ ਮਿਲਾਂ ਤਨ ਸੱਜਣਾ ਟੂਟੋ ਨਾਹੀ ਨੇ। ਜਿਨ੍ਹਾਂ ਦਾ ਪਿਆਰੇ ਦੇ ਨਾਲ ਪਿਆਰ ਹੈ ਨਾ, ਉਹ ਤਾਂ ਕਹਿਣ ਲੱਗੇ ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਮਹਾਰਾਜ ਕਹਿਣ ਲੱਗੇ ਪਿਆਰਿਆ ਦਰਗਾਹ ਵਿੱਚ ਮਾਣ ਉਦੋਂ ਮਿਲਣਾ ਹੈ ਜਦੋਂ ਇਸ ਮਾਰਗ ਦਾ ਪਾਂਧੀ ਹੋ ਜਾਏਗਾ। ਉਕਤ ਸਿਆਣਪ ਸਗਲੀ ਤਿਆਗ, ਆ ਤਿਆਗਣਾ ਹੈ। ਕਹਿਣ ਲੱਗੇ ਸਿਆਣਪਾਂ ਤਿਆਗ ਦੇ, ਚਲਾਕੀਆਂ ਤਿਆਗ ਦੇ। ਜਦੋਂ ਇਹ ਤੂੰ ਛੱਡੇਗਾ ਨਾ, ਫਿਰ ਵਾਹਿਗੁਰੂ ਦੀ ਦਰਗਾਹ 'ਚ ਮਾਣ ਮਿਲਣਾ ਹੈ। ਜਿਹੜੀਆਂ ਮੈਂ ਆਪਣੀਆਂ ਸਿਆਣਪਾਂ, ਸਹਿਣ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਬੰਦਾ ਕਈ ਤਰ੍ਹਾਂ ਦੀਆਂ ਸਿਆਣਪਾਂ ਕਰਦਾ ਹੈ। ਸੰਤ ਜਨਾ ਕੀ ਚਰਨੀ ਲਾਗ, ਕਹਿਣ ਲੱਗੇ ਸੰਤ ਜਨਾਂ ਦੇ ਚਰਨੀ ਵਿੱਚ ਜੁੜ ਜਾ, ਪਰਮਾਤਮਾ ਦੇ ਪਿਆਰਿਆਂ ਦੇ ਨਾਮ ਵਿੱਚ ਜੁੜ ਜਾ। ਸਰਬ ਜੀ ਹੈ ਜਾ ਕੇ ਹਾਥ, ਕਦੇ ਨਾ ਵਿਛੜੈ ਸਭ ਕੈ ਸਾਥ। ਉਹ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਸਾਰੇ ਜੀਆਂ ਦੇ ਉੱਤੇ ਉਹਦਾ ਹੱਥ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰੱਬ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਤੁਸੀਂ ਦੇਖਣਾ ਕਿ ਦੁਨੀਆ ਦੇ ਅੰਦਰ ਜੇ ਕੋਈ ਕੰਮ ਚੰਗਾ ਹੋ ਜਾਏ ਨਾ ਤੇ ਬੰਦਾ ਕਹਿੰਦਾ ਮੈਂ ਕੀਤਾ, ਜੇ ਕੋਈ ਕੰਮ ਮਾੜਾ ਹੋ ਜਾਏ ਤੇ ਬੰਦਾ ਝੱਟ ਰੱਬ ਨੂੰ ਉਲਾਂਭਾ ਦੇ ਦਿੰਦਾ ਹੈ, ਕਹੂਗਾ ਰੱਬ ਨੇ ਕੀਤਾ ਜੀ, ਰੱਬ ਨੇ ਸਾਡੇ ਨਾਲ ਬੜਾ ਮਾੜਾ ਕੀਤਾ। ਕਿਸੇ ਅਦੀਬ ਦੇ ਬੋਲ ਨੇ, ਕਹਿਣ ਲੱਗੇ ਬੰਦਾ ਖੁਦ ਦੀ ਨਿਗਾਹ ਦੇ ਵਿੱਚ ਚੰਗਾ ਹੋਣਾ ਚਾਹੀਦਾ ਹੈ, ਬੰਦਾ ਖੁਦ ਦੀ ਨਜ਼ਰ ਵਿੱਚ ਚੰਗਾ ਹੋਣਾ ਚਾਹੀਦਾ। ਦੁਨੀਆ ਦਾ ਕੀ ਹੈ, ਲੋਕ ਤਾਂ ਰੱਬ ਨੂੰ ਵੀ ਨਹੀਂ ਛੱਡਦੇ, ਰੱਬ ਨੂੰ ਵੀ ਉਲਾਂਭੇ ਦੇ ਦਿੰਦੇ, ਰੱਬ ਨੂੰ ਵੀ ਉਲਾਂਭਾ ਦੇਣ ਵਿੱਚ ਦੇਰੀ ਨਹੀਂ ਕਰਦੇ ਕਿ ਰੱਬ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ। ਗੁਰਬਾਣੀ ਕਹਿੰਦੀ ਰੱਬ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਹਜ਼ੂਰ ਪਾਤਸ਼ਾਹ ਕਹਿਣ ਲੱਗੇ ਭਾਈ ਕਦੇ ਨਾ ਵਿਛੜੇ ਸਭ ਕੈ ਸਾਥ, ਉਹ ਵਾਹਿਗੁਰੂ ਹਮੇਸ਼ਾ ਸਾਰਿਆਂ ਦੇ ਸਾਥ ਹੈ। ਉਪਾਵ ਛੋੜ ਗੋ ਤਿਸ ਕੀ ਓਟ, ਨਿਮਖ ਮਾਏ ਹੋਵੇ ਤੇਰੀ ਛੋਟ। ਪਾਤਸ਼ਾਹ ਕਹਿਣ ਲੱਗੇ ਭਾਈ ਗੜ ਪੱਲਾ ਫੜ ਲੈ, ਉਹ ਯਤਨ ਕਰ ਜਿਹੜੇ ਪ੍ਰਮਾਤਮਾ ਨੂੰ ਮਿਲਣ ਚ ਸਹਾਈ ਹੋਣ। ਉਹ ਵਾਹਿਗੁਰੂ ਦਾ ਪੱਲਾ ਫੜ ਲੈ, ਉਹਦੀ ਓਟ ਧਰ ਲੈ। ਹਰ ਬਿਸਰਤ ਸਦਾ ਖੁਆਰੀ, ਜਿਨ੍ਹਾਂ ਨੂੰ ਵਿਸਰ ਜਾਂਦਾ ਉਹਨੂੰ ਖੁਆਰੀ ਪੱਲੇ ਪੈਂਦੀ ਹੈ। ਤਾਂ ਕੋ ਧੋਖਾ ਕਹਾਂ ਵਿਆਪੇ, ਉਹਨਾਂ ਨੂੰ ਧੋਖਾ ਨਹੀਂ ਵਿਆਪਦਾ। ਜਾ ਕੋ ਓਟ ਤੁਹਾਰੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਪਾਤਸ਼ਾਹ ਜਿਨ੍ਹਾਂ ਨੇ ਤੇਰੀ ਓਟ ਤੱਕੀ ਨਾ, ਉਹਨਾਂ ਨੂੰ ਫਿਰ ਜ਼ਿੰਦਗੀ ਵਿੱਚ ਧੋਖਾ ਨਹੀਂ ਵਿਆਪਦਾ, ਉਹ ਛਲੇ ਨਹੀਂ ਜਾਂਦੇ। ਹਜ਼ੂਰ ਮਹਾਰਾਜ ਕਹਿਣ ਲੱਗੇ ਨਿਮਖ ਮਾਏ, ਨਿਮਖ ਕਹਿੰਦੇ ਨੇ ਅੱਖ ਜਿੰਨਾ ਚਮਕਣਾ, ਅੱਖ ਚਮਕਦੀ ਹੈ। ਨਿਮਖ ਮਾਹੇ ਹੋਵੇ ਤੇਰੀ ਛੋਟ, ਉਹ ਵਾਹਿਗੁਰੂ ਨਿਮਖ ਮਾਤਰ ਤੇਰੇ ਨਾਲ ਅੰਗ ਸੰਗ ਸਹਾਈ ਰਹਿੰਦਾ ਹੈ। ਕੋਈ ਨਿਮਖ ਮਾਤਰ। ਸਦਾ ਨਿਕਟ ਕਰ ਤਿਸ ਨੂੰ ਜਾਣ, ਹਮੇਸ਼ਾ ਤੇਰੇ ਨੇੜੇ ਹੈ, ਦੂਰ ਨਾ ਸਮਝ। ਪ੍ਰਭ ਕੀ ਆਗਿਆ ਸਤ ਕਰਮਾਨ, ਸੇਵਕ ਸਿੱਖ ਸਭ ਪੂਜਣ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਉਹਨਾਂ ਦਾ ਗਾਵਿਆ, ਉਹਨਾਂ ਦਾ ਸੁਣਿਆ, ਉਹਨਾਂ ਦਾ ਪੜਿਆ ਥਾਏ ਪੈਣਾ ਹੈ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਸੱਚ ਕਰਕੇ ਮੰਨ ਲਿਆ, ਜਿਨ੍ਹਾਂ ਨੇ ਬਚਨ ਨੂੰ ਕਮਾ ਲਿਆ। ਪ੍ਰਭ ਕੀ ਆਗਿਆ ਸਤ ਕਰਮਾਨ, ਗੁਰ ਕੈ ਬਚਨ ਮਿਟਾਵੋ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਕਮਾ ਲਿਆ ਹੈ, ਫਿਰ ਪਾਤਸ਼ਾਹ ਕਹਿਣ ਲੱਗੇ ਹਰ ਹਰ ਨਾਮ ਨਾਨਕ ਜਪ ਜਾਪ। ਪੰਚਮ ਪਾਤਸ਼ਾਹ ਕਹਿਣ ਲੱਗੇ ਫਿਰ ਸਤਿਗੁਰੂ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ, ਉਹ ਫਿਰ ਵਾਹਿਗੁਰੂ ਦੇ ਪਿਆਰੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਨੇ, ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਨੇ। ਆਓ ਇੱਕ ਮਿੰਟ ਲਈ ਸਿਮਰਨ, ਫਿਰ ਸਮਾਪਤੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ।